ਹਾਂਜੀ, ਜਿਵੇਂ ਤੁਸੀਂ ਦੱਸਿਆ, ਇਹ ਤਾਂ ਵਿਚਾਰੇ ਅਗਲੇ ਦਿਨ ਬੈਲ ਮਾਰ ਕੇ ਦੀਵਾਲੀ ਦਿੰਦੇ ਵੀ ਸਾਨੂੰ ਦੀਵਾਲੀ ਦੇ ਦਿਓ। ਸਾਨੂੰ ਇਹ ਸੀਗਾ ਵੀ ਪਹਿਲੇ ਆਧਾਰ ਤੇ ਇਹਨਾਂ ਨਾਲ ਦੀਵਾਲੀ ਮਨਾਈ ਜਾਵੇ ਕਿ ਜੇ ਸਫਾਈ ਕਰਦੇ ਆ ਸਾਡੀ ਵੀ ਉਹ ਤਾਂ ਹੀ ਦੀਵਾਲੀ ਹੈ।
आपके साथ कभी है?
किसी ने नहीं बनाया सर, इस एरिया में भी किसी ने नहीं बनाया।
आपको रे बेल मारनी पड़ती है जाके है?
हाँ जी, हाँ जी, हाँ जी, दिवाली दो जी।
दिवाली दो।
कोई कोई निकल के बाहर भी नहीं आते जी, कोई देंदे भी नहीं है जी। और भाई जब भी आते हैं तो दरवाजे खड़काते हैं, चाय पानी तो किसी के लिए मना नहीं करते जी।
ਇਹਨਾਂ ਨਾਲ ਇਹਨਾਂ ਨੂੰ ਆਪਣੇ ਵਰਗਾ ਸਮਝਣਾ ਕੋਈ ਕੋਈ ਬੰਦਾ ਹੁੰਦਾ ਇਹ ਸਮਾਜ 'ਚ ਜਿਹੜਾ ਇਹਨਾਂ ਨਾਲ ਆਪਣਾ ਵਿਤਕਰਾ ਨਹੀਂ ਕਰਦਾ, ਨਹੀਂ ਤਾਂ ਇਹਨਾਂ ਨੂੰ ਤਾਂ ਵੈਸੇ ਹੀ ਸਮਝਦੇ ਨੇ, ਪਰ ਉਹ ਐ ਨਹੀਂ ਸਮਝਦੇ ਜਿਹੜੀ ਸਫਾਈ ਇਹ ਕਰਦੇ ਨੇ ਕੋਈ ਨਹੀਂ ਕਰ ਸਕਦਾ।
ਦੀਵਾਲੀ ਦਾ ਤਿਉਹਾਰ ਜਾਣੀ ਰੋਸ਼ਨੀ ਦਾ ਤਿਉਹਾਰ, ਖੁਸ਼ੀਆਂ ਦਾ ਤਿਉਹਾਰ। ਹਰ ਸਾਲ ਦੀਵਾਲੀ ਆ ਜਿਹੜੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਬਹੁਤ ਹੀ ਧੂਮਧਾਮ ਨਾਲ ਜਿਹੜਾ ਸੈਲੀਬ੍ਰੇਟ ਕੀਤਾ ਜਾਂਦਾ ਤੇ ਅਲੱਗ-ਅਲੱਗ ਜਗ੍ਹਾ ਫੰਕਸ਼ਨ ਹੁੰਦੇ ਨੇ, ਬਾਜ਼ਾਰਾਂ ਦੇ ਵਿੱਚ ਰੌਣਕਾਂ ਨਜ਼ਰ ਆਉਂਦੀਆਂ ਨੇ। ਬਹੁਤ ਸਾਰੇ ਲੋਕ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਉਹ ਆਮ ਤੌਰ ਤੇ ਵੱਡੇ ਮੌਲਾਂ ਦੇ ਵਿੱਚ ਉੱਥੇ ਸੈਲੀਬ੍ਰੇਟ ਕਰਦੇ ਨੇ। ਪਰ ਜੇਕਰ ਇੱਕ ਤਸਵੀਰ ਦਿਖਾਈਏ ਤੁਹਾਨੂੰ, ਮੋਹਾਲੀ ਦੇ ਸੋਹਾਣਾ ਸੈਕਟਰ ਅਠੱਤਰ ਦੀ ਤਸਵੀਰ ਆ, ਜਿੱਥੇ ਪੰਮ Rupa Sohana ਜੋ ਮਨਕੀਰਤ ਔਲਖ ਦੇ ਨਾਲ ਹੜ੍ਹ ਪੀੜਤਾਂ ਦੇ ਨਾਲ ਵੱਡੇ ਪੱਧਰ ਤੇ ਜਿਹੜਾ ਉੱਥੇ ਜਾ ਕੇ ਲੋਕਾਂ ਦੀ ਮਦਦ ਕੀਤੀ ਆ, ਟਰੈਕਟਰ ਜਿਹੜੇ ਦਾਨ ਕੀਤੇ ਨੇ। ਅੱਜ ਜਿਹੜਾ ਆਪਣੇ ਦੀਵਾਲੀ ਦਾ ਤਿਉਹਾਰ ਆ ਇਹ ਗਰੀਬ ਲੋਕਾਂ ਨਾਲ ਸੈਲੀਬ੍ਰੇਟ ਕੀਤਾ, ਉਹਨਾਂ ਨੂੰ ਜਿਹੜਾ ਕੰਬਲ, ਚੱਪਲਾਂ, ਮਠਿਆਈ ਆ ਜਿਹੜੀ ਉਹ ਵੰਡੀ ਗਈ ਆ, ਤਾਂ ਕਿ ਜਿਹੜਾ ਇਹ ਗਰੀਬ ਲੋਕ ਵੀ ਜਿਹੜਾ ਆਪਣੇ ਘਰ ਜਿਹੜਾ ਦੀਵਾਲੀ ਦੇ ਉੱਤੇ ਖੁਸ਼ੀਆਂ ਖੁਸ਼ੀਆਂ ਨਾਲ ਜਿਹੜਾ ਤਿਉਹਾਰ ਮਨਾਉਣ। ਮਾਤਾ ਜੀ ਨਾਲ ਗੱਲ ਕਰਦੇ ਆ। ਮਾਤਾ ਜੀ, ਪਹਿਲਾਂ ਹੜ੍ਹ ਪੀੜਤਾਂ ਲਈ ਰੂਪਾ ਲਗਾਤਾਰ ਉੱਥੇ ਜਾਂਦਾ ਰਿਹਾ, ਟਰੈਕਟਰ ਦਾਨ ਕੀਤੇ। ਅੱਜ ਵੱਡੀ ਜਿਹੜੀ ਖੁਸ਼ੀ ਦੀ ਜਿਹੜੀ ਉਸ ਤੋਂ ਵੀ ਖੁਸ਼ੀ ਦੀ ਗੱਲ ਆ, ਇਹ ਗਰੀਬ ਲੋਕ ਜਿਨ੍ਹਾਂ ਦੀ ਬਹੁਤ ਘੱਟ ਤਨਖਾਹਾਂ ਨੇ, ਪਰ ਅੱਜ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਸੈਲੀਬ੍ਰੇਟ ਕੀਤਾ?
ਖੁਸ਼ੀ ਮਿਲ ਰਹੀ ਹੈ, ਬਹੁਤ ਖੁਸ਼ੀ ਮਿਲ ਰਹੀ ਹੈ। ਇਹ ਬੱਚੇ ਸਾਡੇ ਸੇਵਾ ਕਰ ਰਹੇ ਆ, ਬੱਚੇ ਸਾਰੇ ਲੱਗੇ ਹੋਏ ਆ, ਸੁਹਾਣੇ ਦੇ ਬੱਚੇ ਸਾਰੇ ਲੱਗੇ ਹੋਏ ਆ। ਗਰੀਬਾਂ ਨਾਲ ਦੀਵਾਲੀ ਮਨਾਉਣੀ ਇੱਕ ਬਹੁਤ ਖੁਸ਼ੀ ਦੀ ਗੱਲ ਹੈ। ਇਹਨਾਂ ਦਾ ਤਿਉਹਾਰ ਵੀ ਸਾਡੇ ਨਾਲ ਹੀ ਹੈ। ਜੇ ਅਸੀਂ ਖੁਸ਼ ਹੋਵਾਂਗੇ ਤਾਂ ਇਹ ਵੀ ਖੁਸ਼ ਹੋਣਗੇ। ਅਸੀਂ ਸਭ ਨੂੰ ਬਰਾਬਰ ਸਮਝਦੇ ਹਾਂ। ਤੇ ਰੂਪਾ ਸਾਡਾ ਬੱਚਾ ਬਹੁਤ ਲਾਇਕ ਹੈ, ਬਹੁਤ ਸੇਵਾ ਕਰ ਰਿਹਾ।
ਹਾਂਜੀ ਬਿਲਕੁਲ। ਰੂਪੇ ਨਾਲ ਵੀ ਗੱਲ ਕਰਦੇ ਆ। ਰੂਪਾ ਜੀ, ਲਗਾਤਾਰ ਤੁਸੀਂ ਹੜ੍ਹ ਪੀੜਤਾਂ 'ਚ ਲੋਕਾਂ ਦੀ ਮਦਦ ਕਰੀ, ਪਰ ਜਿਹੜੀ ਆਹ ਖੁਸ਼ੀ ਇਹ ਇਹਦੀ ਸ਼ਬਦਾਂ ਦੇ ਵਿੱਚ ਬਿਆਨ ਕੀਤੀ ਜਾ ਸਕਦੀ ਹੈ। ਜਿਹੜੇ ਗਰੀਬ ਲੋਕ ਜਿਹੜੇ ਆਮ ਤੌਰ ਤੇ ਰੋਜ਼ਾਨਾ ਸਾਡੀ ਸਫਾਈ ਕਰਦੇ ਨੇ, ਸੀਵਰੇਜ ਸਾਫ਼ ਕਰਦੇ ਨੇ, ਇਹਨਾਂ ਨੂੰ ਲੋਕਾਂ ਨੂੰ ਬਹੁਤ ਘੱਟ ਆ ਜਿਹੜਾ ਆਮ ਤੌਰ ਤੇ ਜਿਹੜਾ ਇਸ ਤਰ੍ਹਾਂ ਦਾ ਕਿਸ ਤਰ੍ਹਾਂ ਤਿਉਹਾਰ ਮਨਾਇਆ ਜਾਂਦਾ ਸਾਂਝਾ।
ਹਾਂਜੀ, ਜਿਵੇਂ ਤੁਸੀਂ ਦੱਸਿਆ, ਇਹ ਤਾਂ ਵਿਚਾਰੇ ਅਗਲੇ ਦਿਨ ਬੈਲ ਮਾਰ ਕੇ ਦੀਵਾਲੀ ਦਿੰਦੇ ਵੀ ਸਾਨੂੰ ਦੀਵਾਲੀ ਦੇ ਦਿਓ। ਸਾਨੂੰ ਇਹ ਸੀਗਾ ਵੀ ਪਹਿਲੇ ਆਧਾਰ ਤੇ ਇਹਨਾਂ ਨਾਲ ਦੀਵਾਲੀ ਮਨਾਈ ਜਾਵੇ ਕਿ ਜੇ ਸਫਾਈ ਕਰਦੇ ਆ ਸਾਡੀ ਵੀ ਉਹ ਤਾਂ ਹੀ ਦੀਵਾਲੀ ਹੈ। ਹੁਣ ਇੱਕ ਆਪਾਂ ਦੀਵਾਲੀ ਨੂੰ ਪਟਾਕੇ ਜਲਾਣੇ ਆ, ਸਾਰਾ ਖਲਾਰਾ ਪਿਆ, ਹੁਣ ਇਹਨਾਂ ਨੇ ਆ ਕੇ ਵਿਚਾਰਿਆਂ ਨੇ ਸਫਾਈ ਕਰਨੀ ਹੁੰਦੀ ਹੈ। ਇਸ ਕਰਕੇ ਸਾਡਾ ਪਹਿਲਾਂ ਇਹਨਾਂ ਨਾਲ ਸੀਗਾ ਵੀ ਅਸੀਂ ਇਹਨਾਂ ਨਾਲ ਕਰੀਏ, ਬਾਕੀ ਦੇ ਬਾਅਦ ਚ ਬਾਅਦ ਚ ਦੇਖਦੇ ਹਾਂ।
ਕਿੰਨੀ ਖੁਸ਼ੀ ਮਿਲਦੀ ਹੈ ਜਦੋਂ ਇਸ ਤਰ੍ਹਾਂ ਦਾ ਤਿਉਹਾਰ ਹੁੰਦਾ?
ਪਤਾ ਹੀ ਹੈ, ਪਰਮਾਤਮਾ ਸਾਨੂੰ ਖੁਸ਼ੀ ਤਾਂ ਬਹੁਤ ਹੈ ਜੀ, ਜਦੋਂ ਸਾਰੇ ਖੁਸ਼ ਹੁੰਦੇ ਆ। ਹਾਂਜੀ।
ਬਿਲਕੁਲ।
क्या कहना चाहोगे? हैं?
बहुत बढ़िया सर जी, दिवाली इस बार बहुत बढ़िया बनाया।
मान गई दिवाली?
हाँ जी, हाँ जी, बहुत बढ़िया।
अच्छा, आपकी सैलरी बहुत कम है, आ, आमतौर पे किसी ने मनाई है अभी आपके साथ कभी?
किसी ने नहीं बनाया सर, इस एरिया में भी किसी ने नहीं बनाया।
आपको बेल मारनी पड़ती है जाके हैं?
हाँ जी, हाँ जी, हाँ जी, दिवाली दो जी।
दिवाली दो।
कोई कोई निकल के बाहर भी नहीं आते जी, कोई देंदे भी नहीं है जी। पर भाई जब भी आते हैं तो दरवाजे खड़काते हैं, चाय पानी तो किसी के लिए मना नहीं करते जी। ਬਹੁਤ ਵਧੀਆ ਸੀ ਦੀਵਾਲੀ।
ਠੀਕ ਆ।
ਹਾਂਜੀ।
ਬਿਲਕੁਲ। ਅ, ਭੋਲੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਆਮ ਤੌਰ ਤੇ ਜਦੋਂ ਇਸ ਤਰ੍ਹਾਂ ਦਾ ਕੋਈ ਸੈਲੀਬ੍ਰੇਟ ਹੁੰਦਾ ਤਿਉਹਾਰ, ਹਰ ਕੋਈ ਆਪਾਂ ਸਾਂਝੇ ਤੌਰ ਤੇ ਮਨਾਉਂਦੇ ਹਾਂ। ਬਹੁਤ ਸਾਰੇ ਅੱਜ ਮੇਰੇ ਖਿਆਲ 'ਚ ਵੱਡੇ ਜਿਹੜੇ ਅ, ਮੌਲਾਂ ਦੇ ਵਿੱਚ ਸੈਲੀਬ੍ਰੇਟ ਵੀ ਹੋਊਗਾ, ਉੱਥੇ ਜਿਹੜਾ ਉਹ, ਅ, ਦੀਵਾਲੀ ਦਾ ਤਿਉਹਾਰ ਨੂੰ ਲੈ ਕੇ ਅਲੱਗ-ਅਲੱਗ ਜਿਹੜੇ ਪ੍ਰੋਗਰਾਮ ਵੀ ਜਿਹੜੇ ਕੀਤੇ ਜਾਣਗੇ, ਪਰ ਜਿਹੜੀ ਆਹ ਖੁਸ਼ੀ ਆ ਗਰੀਬ ਲੋਕਾਂ ਦੇ ਨਾਲ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਮਨਾਉਣੇ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਦੇਖੋ ਬਾਈ, ਜਿਹੜੀ ਖੁਸ਼ੀ ਇਹ ਖੁਸ਼ੀ ਹੈ ਨਾ, ਇਹ ਅਸਲੀ ਖੁਸ਼ੀ ਹੈ। ਜਿਹੜੀ ਆਪਾਂ ਮੌਲਾਂ 'ਚ ਜਾਂ ਕਿਤੇ ਹੋਰ ਮਨਾਉਂਦੇ ਹਾਂ, ਉਹ ਨਕਲੀ ਖੁਸ਼ੀ ਹੈ। ਜਿਹੜਾ ਲੋੜਵੰਦ ਨੂੰ ਚੀਜ਼ ਦੇਣ ਨਾਲ ਜਿਹੜੀ ਖੁਸ਼ੀ ਆਪਣੇ ਸਕੂਨ ਨੂੰ ਮਿਲਦਾ ਨਾ ਆਤਮਾ ਨੂੰ, ਉਹ ਕਿਤੇ ਨਹੀਂ ਮਿਲ ਸਕਦਾ। ਇਹ ਪੈਸਿਆਂ 'ਚ ਨਹੀਂ ਮਿਲਦਾ ਹੈ। ਇਹ ਤਾਂ ਮੈਂ ਕਹਿੰਦਾ, ਮੈਂ ਹੁਣ ਕੀ ਕਹਾਂ, ਲੋਕਾਂ ਕੋਲ ਕਰੋੜਾਂ ਰੁਪਈਆ ਪਿਆ, ਪਰ ਦਸ ਰੁਪਏ ਕੱਢਣ ਲੱਗੇ ਵੀ ਸੋਚਦੇ ਨੇ। ਖਾਸ ਕਰਕੇ ਜੋ ਕੋਈ ਬੈਲ ਮਾਰਨ ਦਾ ਚਾਹ ਪਾਣੀ ਨੂੰ, ਜਿਹੜੇ ਗਰੀਬ ਬੰਦੇ ਨੇ, ਇਹ ਜਿਹੜੇ ਲੇਬਰ ਕਲਾਸ ਦੇ ਨੇ, ਉਹ ਦਰਵਾਜ਼ਾ ਲਾ ਦਿੰਦੇ ਨੇ, ਨਿਕਲਦੇ ਹੋ ਨਹੀਂ ਬਾਹਰ। ਪਰ ਇਹਨਾਂ ਨਾਲ ਇਹਨਾਂ ਨੂੰ ਆਪਣੇ ਵਰਗਾ ਸਮਝਣਾ ਕੋਈ ਕੋਈ ਬੰਦਾ ਹੁੰਦਾ ਇਹ ਸਮਾਜ 'ਚ ਜਿਹੜਾ ਇਹਨਾਂ ਨਾਲ ਆਪਣਾ ਵਿਤਕਰਾ ਨਹੀਂ ਕਰਦਾ, ਨਹੀਂ ਤਾਂ ਇਹਨਾਂ ਨੂੰ ਤਾਂ ਵੈਸੇ ਹੀ ਸਮਝਦੇ ਨੇ। ਪਰ ਉਹ ਐ ਨਹੀਂ ਸਮਝਦੇ, ਜਿਹੜੀ ਸਫਾਈ ਇਹ ਕਰਦੇ ਨੇ ਕੋਈ ਨਹੀਂ ਕਰ ਸਕਦਾ। ਇਹਨਾਂ ਕਰਕੇ ਅਸੀਂ ਜਿਉਂਦੇ ਹਾਂ। ਜੇ ਕਿਤੇ ਸਫਾਈ ਵਾਲੇ ਨਾ ਹੋਣ, ਮੈਂ ਕਹਿੰਦਾ ਸਾਡੇ ਕੀ ਹਾਲ ਹੋ ਜਾਣ, ਹੱਦੋਂ ਵੱਧ ਮਾੜੇ ਹਾਲ ਹੋ ਜਾਣ।
ਇਹ ਵੀ ਕਿਹਾ ਜਾਂਦਾ ਕਿਉਂਕਿ ਦੀਵਾਲੀ ਤੋਂ ਪਹਿਲਾਂ ਜੇ ਮਾੜੀ ਮੋਟਾ ਵੀ ਗੰਦ ਹੋਵੇ, ਆਪਾਂ ਬੜਾ ਲਗਾਤਾਰ ਨੂੰ ਬੁਲਾਉਂਦੇ ਆ, ਭਾਈ ਆ ਕੇ ਸਫਾਈ ਕਰੋ। ਉਸ ਤੋਂ ਬਾਅਦ ਦੀਵਾਲੀ ਤੋਂ ਬਾਅਦ ਵੀ ਮਤਲਬ ਜਿੰਨਾ ਵੀ ਗੰਦ ਪੈਂਦਾ, ਸਭ ਤੋਂ ਪਹਿਲਾਂ ਇਹਨਾਂ ਨੂੰ ਫੋਨ ਕਰਦੇ ਆ, ਭਾਈ ਸਫਾਈ ਕਰ ਜਾਓ, ਬਾਹਰ ਬੜਾ ਗੰਦ ਪਿਆ ਹੋਇਆ। ਆਮ ਤੌਰ ਤੇ ਅਸੀਂ ਤਾਂ ਮਨਾ ਕੇ ਨਿਕਲ ਜਾਂਦੇ ਆ ਜਿਹੜਾ ਦੀਵਾਲੀ ਸੈਲੀਬ੍ਰੇਟ, ਪਰ ਜਿਹੜੀ ਇਹ ਦੀਵਾਲੀ ਆ, ਇਹ ਮੈਂ ਦੋ ਤਿੰਨ ਨਾਲ ਗੱਲ ਕੀਤੀ ਆ, ਉਹ ਕਹਿੰਦੇ ਸਾਡੀਆਂ ਤਨਖਾਹਾਂ ਹੀ ਇੰਨੀਆਂ ਨੇ, ਸਾਨੂੰ ਤਾਂ ਉਪਭੋਗਦਾ ਹੈ ਨਹੀਂਗਾ।
ਗੱਲ ਤਾਂ ਸਹੀ ਹੈ ਜੀ। ਦੇਖੋ, ਤਨਖਾਹਾਂ ਤਾਂ ਬਹੁਤ ਘੱਟ ਨਗੋਣੀਆਂ ਨੇ। ਜਿੰਨਾ ਇਹ ਕੰਮ ਕਰਦੇ ਨੇ, ਸਵੇਰੇ ਸਾਢੇ ਅੱਠ ਵਜੇ ਲੱਗ ਜਾਂਦੇ ਤੇ ਪੰਜ ਵਜੇ ਤੱਕ ਲੱਗੇ ਰਹਿੰਦੇ ਆ। ਪਰ ਹੁਣ ਕੀ ਕਰੀਏ, ਸਰਕਾਰਾਂ ਇਹੋ ਜਿਹੀਆਂ ਨੇ, ਮੈਂ ਹੁਣ ਕਹਿਣਾ ਚਾਹੁੰਦਾ ਕਿਸੇ ਨੂੰ ਵੀ ਮਾੜਾ, ਪਰ ਸਰਕਾਰਾਂ ਨੇ ਇਹਨਾਂ ਨੂੰ ਮਾਣ ਆਦਰ ਪੂਰਾ ਦੇਣਾ ਚਾਹੀਦਾ। ਜਿਹੜੇ ਲਾ ਲਓ ਵੀ ਸ- ਸੀਵਰੇਜ ਸਾਫ਼ ਕਰਦੇ ਜਾਂ ਝਾੜੂ ਮਾਰਦੇ ਨੇ, ਸਭ ਤੋਂ ਔਖਾ ਕੰਮ ਹੈ ਜੀ। ਸਭ ਤੋਂ ਲੋਕ ਕੁਹਾਣਾ ਵੀ ਪੈਂਦਾ ਇਹਨਾਂ ਨੂੰ ਤੇ ਨਾਲ ਕੰਮ ਵੀ ਕਰਦੇ ਨੇ, ਬਹੁਤ ਉਹ ਹੈ।
ਠੀਕ ਆ। ਬਾਈ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਨਾਲ ਟੀਮ ਦੇ ਲਗਾਤਾਰ ਵਿਚਰਦੇ ਹੋ। ਪਹਿਲਾਂ ਅ, ਜਿੱਥੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਕਿਉਂਕਿ ਉੱਥੇ ਪਾਣੀ ਦੇ ਵਿੱਚ ਉਤਰੇ ਹੋ, ਲੋਕਾਂ ਦੀ ਜਿਸ ਤਰ੍ਹਾਂ ਉੱਥੇ ਜਿਹੜੇ ਪੀੜਤ ਲੋਕ ਸੀ, ਪਰ ਜਿਹੜੇ ਆਹ ਜਿਹੜੀ ਖੁਸ਼ੀ ਆ ਲੋਕਾਂ ਦੇ ਚਿਹਰੇ ਦੇ ਉੱਤੇ ਮੁਸਕਾਨ ਜਿਹੜੀ ਆ ਤਿਉਹਾਰ ਦੇ ਉੱਤੇ, ਇਹ ਅਲੱਗ ਜਿਹੜੇ ਸ਼ਬਦਾਂ ਦੇ ਵਿੱਚ ਬਿਆਨ ਕੀਤੀ ਜਾ ਸਕਦੀ ਹੈ।
ਬਾਈ ਜੀ ਦੇਖੋ, ਰੂਪੇ ਨੇ ਇਹ ਉਪਰਾਲਾ ਰੂਪੇ ਦਾ ਏ। ਚਲੋ ਇਹ ਵੀ ਕੋਈ ਕੋਈ ਉਹ ਸੋਚਦਾ ਕਹਾਣੇ ਵੀਰੇ ਦੇ ਵੀ ਦੀਵਾਲੀ ਇਹਨਾਂ ਨਾਲ ਮਨਾਉਣੀ। ਜਦੋਂ ਅਸੀਂ ਤਾਂ ਮੈਂ ਤਾਂ ਬਾਹਰ ਸੀ ਕਿਤੇ, ਚਲੋ ਭਰਾ ਦਾ ਫੋਨ ਆਇਆ ਐਂ ਕਰਕੇ, ਮੈਂ ਯਾਰ ਬਹੁਤ ਵਧੀਆ ਉਪਰਾਲਾ। ਚਲੋ ਇਹ ਵੀ ਸੋਚ ਕਿਸੇ ਕਿਸੇ ਭਰਾ ਨੂੰ, ਇਹ ਜਿਗਰਾ ਕਿਸੇ ਕਿਸੇ ਦਾ ਹੀ ਹੁੰਦਾ। ਚਲੋ ਬਹੁਤ ਵਧੀਆ ਗੱਲ ਹੈ, ਰੂਪੇ ਦੀ ਸੋਚ ਵਧੀਆ। ਮੈਂ ਤਾਂ ਚਲੋ ਖੁਸ਼ੀ ਹੁੰਦੀ ਆ ਵੀ ਭਰਾ ਵਧੀਆ ਕੰਮ ਲੱਗਿਆ ਹੋਇਆ, ਵਧੀਆ ਕੰਮ ਕਰਦਾ।
ਚੰਗੇ ਇਹਨਾਂ ਦੇ ਨਾਲ ਤਾਂ ਵੀਰੇ ਜੇ ਭਰਾਵਾਂ ਨਾਲ ਇਹਨਾਂ ਨਾਲ ਦੀਵਾਲੀ ਮਨਾਏ, ਮਨ ਨੂੰ ਖੁਸ਼ੀ ਵੈਸੇ ਹੀ ਬਹੁਤ ਮਿਲਦੀ ਹੈ ਬਈ, ਤੁਹਾਨੂੰ ਪਤਾ ਹੀ ਹੈ।
ਠੀਕ ਹੈ। ਰੂਪਾ ਜੀ, ਕੀ ਕਹਿਣਾ ਚਾਹੋਗੇ? ਲਾਸਟ ਮੇਰਾ ਇੱਕ ਕੁਐਸਚਨ ਹੈ, ਕਿਸ ਤਰ੍ਹਾਂ ਲੱਗਦਾ ਤੁਹਾਨੂੰ ਜੋ ਲੋਕ ਜਦ ਅੱਜ ਇੱਥੇ ਆਉਂਦੇ ਨੇ, ਦਰਵਾਜ਼ੇ ਤੇ ਬੈਲ ਵਜਾਉਂਦੇ ਨੇ, ਕਿੰਨਾ ਕੁ ਪਿਆਰ ਮਿਲਦਾ? ਕਿਉਂਕਿ ਉਹ ਕਹਿੰਦੇ ਨੇ ਸਾਨੂੰ ਤਾਂ ਭਰਾਵਾਂ ਵਾਂਗੂ ਉਹੋ ਜਿਹਾ ਹੀ ਪਿਆਰ ਮਿਲਦਾ ਜਿਹੋ ਜਿਹਾ ਘਰੋਂ ਮਿਲਦਾ।
ਹਾਂਜੀ ਹਾਂਜੀ, ਅਸੀਂ ਤਾਂ ਕਦੇ ਬਾਈ ਸੋਚਿਆ ਹੀ ਨਹੀਂ, ਸਾਡੇ ਤਾਂ ਕਦੇ ਵਿਚਾਰੇ ਕਹਿੰਦੇ ਅਸੀਂ ਚਾਹ ਪੀਣੇ, ਪਾਣੀ ਪੀਣੇ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਘਰਦਿਆਂ ਨੂੰ ਚੌਵੀ ਘੰਟੇ ਚੱਲਦਾ ਆਪਣਾ ਛੇ ਫੇਸ ਵੀ ਤੁਸੀਂ ਦੇਖਿਆ ਹੋਣਾ, ਉੱਥੇ ਵੀ ਲੰਗਰ ਚੱਲਦਾ। ਪਰ ਘਰ ਐਂ ਤਾਂ ਅਸੀਂ ਕਿੱਦਾਂ ਮੋੜ ਦੂੰਗੇ, ਅਸੀਂ ਮੋੜੇ ਨਹੀਂ ਸਕਦੇ। ਹੁਣ ਤੁਹਾਡੇ ਮੂਹਰੇ ਟਰੈਕਟਰਾਂ ਤੇ ਗਏ ਨੇ ਲੇਬਰ ਵਾਲੇ ਆਏ ਤੇ ਬੁਲਾਏ ਸੀ, ਬਹੁਤ ਖੁਸ਼ੀ ਹੁੰਦੀ ਹੈ ਬਾਈ ਜਦੋਂ ਐਂ ਤਾਂ ਸਾਰੇ ਪਿਆਰ ਦਿੰਦੇ ਆ ਤੇ ਆਉਂਦੇ ਆ ਇਕੱਠੇ।
ਠੀਕ ਆ, ਧੰਨਵਾਦ। ਬਿਲਕੁਲ, ਇਹ ਤੁਹਾਨੂੰ ਤਸਵੀਰ ਦਿਖਾਉਣ ਦਿਖਾਉਂਦੇ ਆ ਅੱਗੇ ਬਹੁਤ ਸਾਰੇ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਆਖਰ ਕਿੰਨੀ ਕੁ ਜਿਹੜੀ ਆ ਉਹਨਾਂ ਲਈ ਜਿਹੜਾ ਇਹ ਦੀਵਾਲੀ ਦਾ ਤਿਉਹਾਰ ਆ ਕਿੰਨਾ ਕੁ ਜਿਹੜਾ ਸੈਲੀਬ੍ਰੇਟ ਆ, ਕਿਉਂਕਿ ਆਮ ਤੌਰ ਤੇ ਉਹ ਕਹਿੰਦੇ ਬਹੁਤ ਸਾਨੂੰ ਕਹਿੰਦਾ ਆਮ ਤੌਰ ਤੇ ਪੁੱਛਿਆ ਨਹੀਂ ਜਾਂਦਾ, ਜਿਹੜਾ ਸਾਤੋਂ ਸਫਾਈ ਕਰਵਾਈ ਜਾਂਦੀ ਆ, ਸਾਡੇ ਨਾਲ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਜੋ ਤਿਉਹਾਰ ਹੁੰਦਾ ਸਾਡੇ ਨਾਲ ਕੋਈ ਜਿਹੜਾ ਤਿਉਹਾਰ ਆ ਜਿਹੜਾ ਸਾਂਝਾ ਨਹੀਂ ਕਰਦੇ। ਹਾਂਜੀ, ਕਿਆ ਨਾਮ ਹੈ?
स्वामीनाथन जी।
हाँ जी, स्वामीनाथन जी, कैसा लग रहा है आज थोड़ी सी दिवाली आपके भाइयों के साथ, परिवार के साथ, पंजाबी सारे मतलब अलग अलग ਜਿਹੜੇ भाषा के लोग थे वो इकट्ठे थे, कैसा लगा?
हाँ जी, सारे बंदे इकट्ठे थे जी, सारे मतलब यूपी बिहार के, राजस्थान के, मतलब तमिलनाडु के सारे बंदे हमारे जितने भी लेबर यहाँ लगी हुई है सारे इकट्ठे ही थे जी यहाँ पे। हर साल तो दिवाली मनाते हैं। पहले लॉइन सर्विस कंपनी में हम काम करते थे, हमारे को बोनस मिलती थी, बोनस के थ्रू हमारे को पता नहीं लगता था, दिवाली हम बच्चे के साथ खुशियाँ से मनाते थे। इस बार अब जो जब से हम ये लॉइन सर्विस एमसी के अंदर अंडर में आया है, हमारे को कम से कम ये चार पाँच साल हो चले जी, कोई अफसर, कोई बड़ा बंदा कोई हमारे तरफ ध्यान नहीं देता है, बल्कि हमारे को ये बोलते सफाई करो, ये करो, वो करो, पूरे दिवाली के दिन गंद उठवाते हैं, सब करवाते हैं, लेकिन हमारे हम लोगों के ऊपर, लेबरों के ऊपर, गरीबों के ऊपर कोई ध्यान ध्यान नहीं देता।
थोड़ा सा आज खुशी है थोड़ी सी?
आज बहुत अच्छी खुशी है जी, पिछले साल से हमारे को बहुत अच्छी है, चाहे हमारे को थोड़े मिले, कुछ मिले, लेकिन सही मिले हैं, अच्छा मिला है।
भले ये, ये थोड़ा सा प्यार भी होता है ना, लेकिन जो आ, देखो हर किसी का जो आपको घर बुला के कोई सेलिब्रेट करता है, कोई प्यार देता है, उसकी उसकी जैसी खुशी तो मिलती नहीं कहीं ना।
बिल्कुल जी, बिल्कुल बिल्कुल जी, बहुत अच्छी बात है, मैं इसी बात को तो कह रहा हूँ ना, चाहे वो हमारे को एक रुपए का सामान दें, लेकिन बुला के जो इज्जत दिया है वो बहुत बड़ी बात होती है हम लोगों के लिए। लेकिन ऐसे हर बंदे को सोचना चाहिए, जो हमारी सरकार बैठी हुई है उसे भी सोचना चाहिए। कम से कम आज देखो बीस तारीख की दिवाली है, हमारी तनख्वाह दो दो तारीख को तीन तारीख को होती है। अब ये दो तीन तारीख को तनख्वाह होगी, दिवाली बीस तारीख की है, हम बीस तारीख को अब हमारे पास तनख्वाह के पैसे नहीं है, कुछ नहीं है, हम दिवाली कैसे मनाएंगे?
ठीक है, पहले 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 खर्च हो जाते हैं,
ऐसे जो ऐसे जो पहले खर्च हो गए हैं, अब दो तारीख का इंतजार करना पड़ेगा दिवाली के लिए, तो हमारे को कर्जे लेके ही दिवाली चलाने पड़ेगा ना। ऐसे जो बड़े लोग होते हैं जो उनके मन से जो बुला के दे देते हैं, यही खुशी है हमारे लिए, वही हम दिवाली मनाते हैं जी, बस यही है।
ठीक बिल्कुल, इन्होंने चेहरे से खुशी है। आपको भी खुशी है आज?
हाँ जी, हाँ जी।
हैं? ऐसा ऐसा कब कितनी बार होता है ऐसा? कितने लोग मिलते हैं, कोई कंबल देता है, कोई मिठाई देता है, मिलता है कभी कभी?
ये मिठाई वगैरह तो हर साल तो नहीं मिलते भैया, बस इस साल उन्होंने दे दिया, ठीक है।
खुशी है?
हाँ जी, खुशी है।
ਥੋੜਾ ਸੀ ਥੋੜੀ ਸੀ ਹੈ ਕਿ ਖਾਸੀ?
नहीं, ठीक है, ठीक है।
ਠੀਕ ਹੈ।
हाँ जी।
ਬਿਲਕੁਲ, ਕਹਿੰਦੇ ਚਿਹਰੇ ਤੇ ਕੁਛ ਮੁਸਕਾਨ ਤਾਂ ਆਈ ਆ ਤੇ ਆਖਰ ਅ, ਕਿਉਂਕਿ ਤਿਉਹਾਰ ਆ ਤੇ ਅ, ਕਹਿੰਦੇ ਸਾਨੂੰ ਇਹ ਨਹੀਂਗਾ ਵੀ ਕਿਸੇ ਨੇ ਕੰਬਲ ਦਿੱਤਾ ਜਾਂ ਮਠਿਆਈ ਦਿੱਤੀ, ਖੁਸ਼ੀ ਇਸ ਗੱਲ ਦੀ ਆ ਵੀ ਸਾਨੂੰ ਘਰ ਬੁਲਾ ਕੇ ਸਨਮਾਨ ਦਿੱਤਾ, ਚਾਹੇ ਸਨਮਾਨ ਕਹਿੰਦੇ ਇੱਕ ਰੁਪਈਏ ਦਾ, ਜਦੋਂ ਇਸ ਤਰ੍ਹਾਂ ਦਾ ਪਿਆਰ ਮਿਲਦਾ ਕਿਤੋਂ। ਪਰ ਇਹਦੇ ਵਿੱਚ ਵੱਡੀ ਗੱਲ ਹੈ ਕਿ ਇੱਥੇ ਇਕੱਲਾ ਇੱਕ ਜਿਹੜਾ ਭਾਸ਼ਾਈ ਲੋਕ ਨਹੀਂ ਸੀ, ਕਿਉਂਕਿ ਅਲੱਗ-ਅਲੱਗ ਯੂਪੀ, ਤਾਮਿਲਨਾਡੂ ਤੇ ਹੋਰ ਅ, ਸਟੇਟਾਂ ਤੋਂ ਜਿਹੜੇ ਲੋਕ ਨੇ ਇੱਥੇ ਜਿਹੜੇ ਸਫਾਈ ਕਰਮਚਾਰੀ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜਾ ਇਹਨਾਂ ਨੂੰ ਜਿਹੜਾ ਸਨਮਾਨ ਆ ਜਿਹੜਾ ਉਹ ਦਿੱਤਾ ਗਿਆ ਤੇ ਇਹਨਾਂ ਦੀ ਵੀ ਦੀਵਾਲੀ ਆ ਜਿਹੜੀ ਇਸੇ ਤਰ੍ਹਾਂ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਵੀ ਆ, ਇਹੀ ਲੈ ਲੈ ਕੇ ਜਿਹੜਾ ਕੋਸ਼ਿਸ਼ ਹੈ, ਕਿਉਂਕਿ ਪੁਆਧ ਟੀਮ ਅ, ਮਨਪ੍ਰੀਤ ਅ, ਜਿਹੜੇ ਗਾਇਕ ਨੇ ਔਲਖ ਦੇ ਨਾਲ ਅ, Rupa Sohana ਜੋ ਲਗਾਤਾਰ ਉਹਨਾਂ ਨਾਲ ਵਿਚਰਦੇ ਨੇ, ਹੜ੍ਹ ਪੀੜਤਾਂ ਦੀ ਜਿਹੜੀ ਮਦਦ ਲਗਾਤਾਰ ਉਹਨਾਂ ਵੱਲੋਂ ਕੀਤੀ ਗਈ, ਟਰੈਕਟਰ ਵੀ ਦਿੱਤੇ ਗਏ ਨੇ। ਤੇ ਅੱਜ ਉਹ ਕਹਿੰਦੇ ਅ, ਸਾਨੂੰ ਉਹ ਖੁਸ਼ੀ ਤਾਂ ਸੀਗੀ, ਉਸ ਤੋਂ ਜ਼ਿਆਦਾ ਖੁਸ਼ੀ ਸਾਨੂੰ ਇਹਨਾਂ ਗਰੀਬ ਲੋਕਾਂ ਨਾਲ ਆਪਣਾ ਤਿਉਹਾਰ ਸੈਲੀਬ੍ਰੇਟ ਕਰਨ ਦੀ ਆ। ਤੁਸੀਂ ਵੀ ਇਸ ਖਬਰ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੋਹਾਲੀ ਤੋਂ ਗੁਰਦੀਪ ਬੈਨੀਪਾਲ, daily post punjabi.